ਲਓ ਜੀ ਸੰਗਤ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਗਾਗਰ ਮਾਰਗ ਆ ਜੀ ਇਹ। ਤੇ ਇੱਧਰੋਂ ਹੀ ਗਾਗਰ ਦੀ ਸੇਵਾ ਹੁੰਦੀ ਹੈ ਜੀ ਸਵੇਰੇ ਸਵੇਰੇ। ਵੈਸੇ ਤਾਂ ਅਸੀਂ ਇਸ ਬਲੌਗ ਤੋਂ ਪਹਿਲਾਂ ਗਾਗਰ ਵਾਲਾ ਬਲੌਗ ਪੈ ਜਾਣਾ ਜੀ ਸਵੇਰੇ, ਅੱਜ ਗਾਗਰ ਦੀ ਸੇਵਾ ਹੋਈ ਸੀਗੀ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਕਰਦੀ ਹਾਂ ਜੀ, ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਅੱਜ ਸਾਡਾ ਲਾਸਟ ਦਿਨ ਹੈ ਜੀ ਹਜੂਰ ਸਾਹਿਬ 'ਚ। ਕੱਲ੍ਹ ਸਾਡੀ ਟ੍ਰੇਨ ਆ। ਅਸੀਂ ਅੱਜ ਗਾਗਰ ਦੀ ਸੇਵਾ ਦੀ ਵੀਡੀਓ ਬਣਾ ਲਈ ਜੀ, ਠੀਕ ਆ। ਆ ਵਿੱਚ ਇੱਕ ਪਤਾ ਨਹੀਂ ਕਿਹੜਾ ਭਾਈ ਕਮੈਂਟ ਕਰਦਾ, ਕਹਿੰਦਾ ਇਹਨਾਂ ਤੇ ਉੱਠ ਨਹੀਂ ਹੋਣਾ, ਇਹਨਾਂ ਤੇ ਆਏਂ ਨਹੀਂ, ਇਹਨਾਂ ਤੇ ਉਹ ਨਹੀਂ। ਚਲੋ ਹੁਣ ਉਹਨਾਂ ਨੂੰ ਆਏਂ ਹੋਊਗਾ ਵੀ ਮੇਰਾ ਕਮੈਂਟ ਪੜ੍ਹ ਕੇ ਇਹ ਅਗਲੇ ਦਿਨ ਜਾ ਆਏ ਤੇ ਭਾਈ। ਜਿੱਧਰ ਨੂੰ ਸੋਚਣਾ ਕਹਿੰਦੇ ਉਹਨੇ ਸੋਚੀ ਚਲੋ, ਆਪਣਾ ਦਿਮਾਗ ਕਹਿੰਦੇ ਨੇ, ਆਪਣਾ ਦਿਲ ਸੰਤੁਸ਼ਟ ਕਰਨਾ। ਠੀਕ ਆ, ਮੈਂ ਬਹੁਤ ਵਾਰੀ ਸਰਦਾਰ ਜੀ ਨੂੰ ਗੱਲ ਕਰਦੀ ਹੁੰਦੀ ਆ। ਮੈਂ ਕਿਹਾ ਯਾਰ, ਜਦ ਪਤਾ ਆਪਾਂ ਨੂੰ ਵੀ ਇਸ ਚੀਜ਼ ਇੱਧਰ ਨੂੰ ਜਾਵਾਂਗੇ ਤਾਂ ਕਿੰਨਿਆਂ ਦਾ ਫਾਇਦਾ ਹੋਊਗਾ, ਪਰ ਆਪਾਂ ਨੂੰ ਉਹ ਚੀਜ਼ ਛੱਡ ਕੇ ਆਏਂ ਹੁੰਦਾ, ਇੱਕ ਚੀਜ਼ ਕਰੀਏ ਵੀ ਦਿਲ ਸੰਤੁਸ਼ਟ ਹੋਊਗਾ ਸਾਡਾ। ਬਹੁਤ ਦੁਨਿਆਵੀ ਗੱਲਾਂ ਚੱਲਦੀਆਂ ਇਹ, ਠੀਕ ਹੈ। ਸੋ ਥੋੜਾ ਜਿਹਾ ਕਹਿੰਦੇ ਨੇ ਆਪਣੇ ਆਪ ਨੂੰ ਛੱਡ ਕੇ ਦੂਸਰਿਆਂ ਬਾਰੇ ਜੇ ਸੋਚੂਗੇ ਤਾਂ ਵਧੀਆ ਗੱਲ। ਵੈਸੇ ਟਾਈਮ ਅੱਜ ਕੱਲ੍ਹ ਕੁਛ ਹੋਰ ਚੱਲਦਾ, ਅੱਜ ਕੱਲ੍ਹ ਟਾਈਮ ਇਹ ਸਿਖਾ ਰਿਹਾ ਦੂਸਰਿਆਂ ਨੂੰ ਛੱਡ ਕੇ ਆਪਣੇ ਬਾਰੇ ਸੋਚੋ। ਕਿਉਂਕਿ ਦੁਨੀਆ ਇਹੋ ਜਿਹੀ ਹੋ ਗਈ ਨਾ ਵੀ ਬਸ ਰਹੇ ਰੱਬ ਦਾ ਨਾਂ, ਵੀ ਦੁਨੀਆ ਕਹਿੰਦੀ ਆ ਵੀ ਜੇ ਤੇਰੇ ਕੋਈ ਚੰਗਾ ਗੁਣ ਆ, ਉਹ ਕਾਹਤੇ ਆ? ਬਸ ਸਿੱਧੀ ਜਿਹੀ ਗੱਲ ਆ। ਆਪ 'ਚ ਚਾਹੇ 100 ਔਗੁਣ ਹੋਣ, ਆਪ 'ਚ ਚਾਹੇ ਘਰ ਦੀ ਇੱਜ਼ਤ ਨਾ ਹੋਵੇ, ਆਪ ਕੋਲ ਚਾਹੇ ਔਲਾਦ ਨਾ ਹੋਵੇ, ਆਪ ਚਾਹੇ ਰੱਜ ਕੇ ਨਸ਼ੇ ਪੱਤੇ ਕਰਦਾ ਹੋਵੇ, ਆਪ ਚਾਹੇ ਰੱਜ ਕੇ ਗਾਲਾਂ ਕੱਢਦਾ ਹੋਵੇ, ਆਪ ਚਾਹੇ ਅੰਮ੍ਰਿਤ ਵੇਲੇ ਕਦੇ ਉੱਠਿਆ ਹੀ ਨਾ ਹੋਵੇ, ਆਪ ਕਦੇ ਕੋਈ ਕੰਮ ਕਾਰ ਕੀਤਾ ਹੀ ਨਾ ਹੋਵੇ, ਪਰ ਦੂਸਰੇ ਦੇ ਪ੍ਰਤੀ ਮੂੰਹ ਹਿਲਾਉਣਾ ਜਿਹਨੂੰ ਕਹਿ ਦਿੰਦੇ ਆ, ਬਹੁਤ ਹੀ ਜ਼ਿਆਦਾ ਸੌਖਾ ਹੈ। ਠੀਕ ਆ। ਫਿਰ ਕਹਿ ਦਿੰਦੇ ਆ ਜੈਸਮੀਨ ਜੀ ਗਿਆਨ ਦੀ ਦੇਵੀ, ਬਹੁਤ ਵੱਡੀ ਗੱਲ ਹੈ। ਹਾਂ, ਮੈਂ ਹੈਗੀ ਹਾਂ ਜੀ ਗਿਆਨ ਦੀ ਦੇਵੀ। ਸ਼ੁਕਰੀਆ, ਤੁਸੀਂ ਆਪ ਸਭ ਨੇ ਮੈਨੂੰ ਇਹ ਉਪਲਬਧੀ ਦਿੱਤੀ ਆ, ਅਹੁਦਾ ਦਿੱਤਾ ਇਹ, ਸੌਰੀ, ਵੀ ਮੈਂ ਗਿਆਨ ਦੀ ਦੇਵੀ ਹਾਂ। ਜਿਹਦੇ ਕੋਲ ਗਿਆਨ ਹੁੰਦਾ ਉਹੀ ਦਿੰਦਾ ਹੁੰਦਾ, ਨਹੀਂ ਤੁਸੀਂ ਨਹੀਂ ਦੇ ਦਿੰਦੇ, ਤੁਸੀਂ ਨਹੀਂ ਬੋਲ ਲੈਂਦੇ, ਤੁਸੀਂ ਤਾਂ ਆਵਾ ਤਾਵਾ ਹੀ ਬੋਲਦੇ ਆ। ਮੈਂ ਤਾਂ ਫੇਰ ਵੀ ਚਾਹੇ ਦਿਖਾਵਾ ਹੀ ਕਰਦੀ ਆ, ਚੰਗਾ ਤਾਂ ਬੋਲਦੀ ਆ। ਠੀਕ, ਸੋ ਚਲੋ ਚੱਲੀ ਜਾਂਦਾ। ਕਹਿੰਦੇ ਗੁਰੂ ਨਾਨਕ ਦੇਵ ਜੀ ਨੂੰ ਨਹੀਂ ਬਖਸ਼ਿਆ, ਕਈ ਤਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਵੀ ਗਲਤ ਦੱਸੀ ਜਾਂਦੇ ਆ, ਠੀਕ ਹੈ, ਕਈ ਪੀਰਾਂ ਨੂੰ ਗਲਤ ਦੱਸੀ ਜਾਂਦਾ ਏ, ਕੋਈ ਸਿੰਘਾਂ ਨੂੰ ਗਲਤ ਦੱਸੀ ਜਾਂਦਾ ਏ, ਕੋਈ ਕਿਸੇ ਨੂੰ, ਕੋਈ ਕਿਸੇ ਨੂੰ, ਕੋਈ ਕਿਸੇ ਨੂੰ। ਖਵਾਜਾ ਕਿੰਨੀ ਬੜੀ ਚੀਜ਼ ਹੈ, ਉਹਨੂੰ ਵੀ ਗਲਤ ਦੱਸਦੇ ਆ। ਹੁਣ ਅਸੀਂ ਤੁਹਾਨੂੰ ਦੱਸਦੇ ਆ, ਹੁਣ ਜਦ ਸਾਡੇ ਘਰ ਕੋਈ ਬੱਚਾ ਆਉਂਦਾ ਜਾਂ ਸਾਡੇ ਘਰ ਦੇ ਵਿੱਚ ਕੋਈ ਵਿਆਹ ਆਉਂਦਾ, ਅਸੀਂ ਖਵਾਜੇ ਪਰ ਮੱਥਾ ਟੇਕਦੇ ਹਾਂ। ਅਸੀਂ ਵੀਡੀਓ ਨਹੀਂ ਜੀ ਸ਼ੂਟ ਕਰੀ ਹਰਗੁਣ ਦੇ ਖਵਾਜੇ ਤੇ ਮੱਥਾ ਟੇਕਣ ਦੀ। ਕਿਉਂ? ਕਿਉਂਕਿ ਸਾਨੂੰ ਐਦਾਂ ਵੀ ਲੋਕਾਂ ਨੇ ਬੋਲਣਾ ਗਲਤ, ਪਾਪ ਸਾਨੂੰ ਹੀ ਲੱਗਣਾ। ਠੀਕ, ਬਹੁਤ ਸਮਝਦਾਰ ਵੀ, ਐਂ ਨਹੀਂ ਕਹਿੰਦੇ ਵੀ ਸਾਰੇ ਇੱਕੋ ਜਿਹੇ ਆ, ਬਹੁਤ ਸਮਝਦਾਰ ਵੀ ਹੈਗੇ ਆ। ਤੇ ਹੁਣ ਇਸ ਟਾਈਮ ਅਸੀਂ ਤੁਹਾਨੂੰ ਜਿਵੇਂ ਕਿ ਪਤਾ ਹੈ ਵੀ ਅਬਚਲ ਨਗਰ ਸ਼੍ਰੀ ਹਜੂਰ ਸਾਹਿਬ ਨੰਦੇੜ ਵਿੱਚ ਪਹੁੰਚੇ ਹੋਏ ਹਾਂ ਜੀ। ਅੱਜ ਸਾਡਾ ਲਾਸਟ ਦਿਨ ਆ। ਅੱਜ ਐਦਾਂ ਵੀ ਕਰ ਲਈਏ ਸ਼ੂਟ ਜੋ ਜੋ ਤੁਹਾਨੂੰ ਦਿਖਾ ਸਕੀਏ ਅਸੀਂ। ਫਿਰ ਵਿੱਚ ਕਹਿ ਦਿੰਦੇ ਆ ਵੀ ਦੇਖ ਲਓ ਵੀ ਇਹ ਨਾਮ ਜਪਣ ਨੂੰ ਆਏ ਆ, ਆਏਂ ਕਰਦੇ ਆ ਜੀ। ਨਾਮ ਜਪਣ ਵਾਲੀਆਂ ਵੀਡੀਓਜ਼ ਬਣਾਈਆਂ, ਤੁਸੀਂ ਦੇਖਦੇ ਨਹੀਂ। ਸਾਨੂੰ ਐਦਾਂ ਹੁੰਦਾ ਏ ਵੀ ਤੁਸੀਂ ਦੂਰ ਬੈਠੇ, ਤੁਹਾਤੋਂ ਜੇ ਨਹੀਂ ਆ ਹੁੰਦਾ, ਤੁਸੀਂ ਸਭ ਕੁਝ ਦੇਖ ਸਕੋ। ਕੱਲਾ ਇਹ ਨਹੀਂ, ਧਾਰਮਿਕ ਪੱਖੋਂ ਵੀ ਸਭ ਕੁਝ ਦੇਖ ਸਕੋ, ਸਮਾਜਿਕ ਪੱਖੋਂ ਵੀ ਦੇਖੋ, ਠੀਕ ਆ, ਵੀ ਕੀ ਕੁਝ ਇੱਥੇ ਚੱਲ ਰਿਹਾ ਹੈ, ਵੀ ਤੁਹਾਨੂੰ ਵੀ ਖਿੱਚ ਪਵੇ ਪਰਮਾਤਮਾ ਪਾਸ, ਠੀਕ ਹੈ।
ਵੀਡੀਓ ਤਾਂ ਬਣਾਈ ਵੀ ਆ, ਪਹਿਲਾਂ ਪਾਈਆਂ ਵੀ ਸਾਰੀਆਂ ਗੁਰੂ ਵਾਲੀਆਂ।
ਹਾਂ, ਸਭ ਪਾਉਂਦੇ ਆ, ਪਾਈਆਂ ਵੀ ਆ ਹੁਣ।
ਅਗਲਾ ਕਹਿੰਦਾ ਖਾਣੇ
ਮੰਮੀ, ਨਾਲੇ ਗੱਲ ਪਤਾ ਕਿਆ ਏ, ਲਾਈਨ ਵਾਈਜ਼ ਚੱਲਣਾ ਪੈਂਦਾ।
ਹਾਂ।
ਹੁਣ ਜੇ ਅਸੀਂ ਅੱਜ ਜਿਹੜੀ ਵੀਡੀਓ ਬਣਾਈ ਆ, ਉਹ ਅਸੀਂ ਅੱਜ ਅਪਲੋਡ ਕਰ ਦਈਏ, ਪਿਛਲੀਆਂ ਜਿਹੜੀਆਂ ਉਹ ਸਾਡੀਆਂ ਬੇਕਾਰ ਆ।
ਹਾਂ।
ਅਸੀਂ ਹੁਣ ਜਿਹੜੀਆਂ ਸਾਡੇ ਕੋਲ ਬਣੀਆਂ ਪਈਆਂ ਏ, ਉਹ ਅਸੀਂ ਸਟੈਪ ਬਾਈ ਸਟੈਪ ਛੱਡ ਰਹੇ ਹਾਂ। ਹਾਂ, ਗਾਗਰ ਵਾਲੀ ਵੀ ਵੀਡੀਓ ਪਈ ਆ, ਬਣਾਈ ਵੀ ਆ, ਉਹ ਵੀ ਅੱਜ ਸਵੇਰੇ ਮਾਰਨਿੰਗ ਦੀ, ਤੇ ਉਹ ਵੀ ਅਪਲੋਡ ਹੋਊਗੀ। ਮਤਲਬ ਸਟੈਪ ਬਾਈ ਸਟੈਪ ਚੱਲਦਾ ਹੈ ਕੰਮ।
ਨਾਮ ਸਿਮਰਨ ਦੀ ਗੱਲ ਕਰਦੇ ਆ ਵੀ ਇਹ ਵੀਡੀਓ ਬਣਾਈ ਜਾਂਦੇ, ਬਾਜ਼ਾਰਾਂ 'ਚ ਘੁੰਮੀ ਜਾਂਦੇ, ਰੱਬ ਦਾ ਨਾਂ ਨਹੀਂ ਜੀ ਲੈਂਦੇ, ਉਹਦੀ ਵੀਡੀਓ ਬਣਾ ਕੇ ਪਾਈ ਜਾਂਦੇ ਆ ਜੀ ਅਸੀਂ ਤੁਹਾਨੂੰ ਮੂਰਖਾਂ ਵਾਂਗ। ਵਾਹਿਗੁਰੂ, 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 ਕਿੰਨੀ ਵਾਰੀ ਅਸੀਂ ਨਾਮ
ਤੁਸੀਂ ਉੱਠੇ ਆ ਨਾ ਭਾਈ, ਜਿਹੜਾ ਬੰਦਾ ਕਮੈਂਟ ਕਰਦਾ ਉਹੀ ਠਾਲ ਕੇ ਗਿਆ ਸਾਨੂੰ।
ਸਹੀ ਹੈ।
ਅਸੀਂ ਤਾਂ ਉੱਠੇ ਹੀ ਨਹੀਂ।
ਹਾਂ।
ਉਹ ਕਮੈਂਟ ਕਰਕੇ ਗਿਆ ਤਾਂ ਤੁਸੀਂ ਉੱਠ ਕੇ ਗਾਗਰ ਦੀ ਸੇਵਾ ਕਰੀ ਲੱਗੀ।
ਕਮੈਂਟ ਅਸੀਂ ਅੱਜ ਪੜ੍ਹੇ ਆ ਤੇ ਗਾਗਰ ਦੀ ਸੇਵਾ ਅਸੀਂ ਭਾਈ ਕਰੀ ਬੈਠੇ ਆ।
ਉਹ ਸਹੀ ਆ, ਸਾਡੀ ਅੱਖਾਂ ਨਹੀਂ ਖੁੱਲੀਆਂ ਭਾਈ, ਉਹਨੇ ਬਸ।
ਅੱਜ ਉਹਨਾਂ ਨੇ ਕਮੈਂਟ ਕਰਿਆ ਹੈ। ਅੱਜ ਅਸੀਂ ਸਵੇਰੇ ਸਾਜਰੇ ਜਾ ਕੇ ਆਪਣਾ ਕਰਿਆ, ਕਿਉਂਕਿ ਅੱਜ ਦਾ ਸਾਨੂੰ ਫ੍ਰੀ ਤਾਂ ਵੈਸੇ ਅਸੀਂ ਘੁੰਮੀ ਜਾਂਦੇ ਸੀਗੇ, ਮਤਲਬ ਦਰਸ਼ਨ ਕੀਤੇ ਸਾਰੇ ਗੁਰਦੁਆਰਾ ਸਾਹਿਬ ਦੇ। ਸਾਡੇ ਇੱਕ ਲੋਕਲ ਗੁਰਦੁਆਰਾ ਇੱਧਰ ਦੇਖੋ ਜੀ, ਨਗੀਨਾ ਘਾਟ। ਇੱਥੋਂ ਮਹਾਰਾਜ ਨੂੰ ਨਗੀਨਾ ਮਿਲਿਆ ਸੀਗਾ। ਨਹੀਂ, ਮਹਾਰਾਜ ਨੇ ਮੇਰੇ ਖਿਆਲ 'ਚ ਹੰਕਾਰ ਤੋੜਿਆ ਤਾ। ਉਹ ਇਤਿਹਾਸ ਬਾਕੀ ਦੇਖਦੇ ਆਂ ਆਪਾਂ ਅੰਦਰ ਜਾ ਕੇ ਵੀ ਜਿੰਨਾ ਕੁ ਮੈਨੂੰ ਪਤਾ ਹੈ। ਸੋ ਪਿੱਛੇ ਦੇਖ ਰਹੇ ਹੋ ਜੀ ਤੁਸੀਂ, ਇਹ ਹੈਗੀ ਜੀ ਗੋਦਾਵਰੀ ਨਦੀ। ਤੁਸੀਂ ਇਸ ਤੋਂ ਪਹਿਲਾਂ ਸਾਡਾ ਬਲੌਗ ਦੇਖਿਆ ਸੀਗਾ ਜੀ, ਉਹ ਗਾਗਰ ਦੀ ਸੇਵਾ, ਇਹ ਗੋਦਾਵਰੀ ਨਦੀ ਦੇ ਵਿੱਚੋਂ ਹੀ ਜਲ ਲੈ ਕੇ ਜਾਂਦੇ ਆ। ਰਾਈਟ ਸਰਦਾਰ ਜੀ? ਸਹੀ ਹੈ?
ਬਿਲਕੁਲ।
ਤੇ ਮੈਂ ਹੁਣ ਦਰਸ਼ਨ ਤਾਂ ਇਹਦੇ ਕਰ ਲਏ ਸੀ, ਮੰਮੀ ਤੇ ਕਰਨ ਨੂੰ ਕਹਿੰਨੀ ਆ ਵੀ ਤੁਸੀਂ ਦੋਹੇ ਜਾ ਆਓ, ਮੈਂ ਹਰਗੁਣ ਨੂੰ ਫੜ ਲੈਂਦੀ ਆ। ਤੇ ਬਹੁਤ ਹੀ ਸੋਹਣਾ ਵਿਊ ਬਣਿਆ ਹੋਇਆ ਏ, ਹੈਨਾ? ਐਨ ਪਾਣੀ ਦਾ ਵੈਸੇ ਲੈਵਲ ਘੱਟ ਆ, ਹਨਾ ਜੀ ਹੁਣ?
ਲੈਵਲ ਘਟਿਆ ਵਾ ਪਾਣੀ ਦਾ।
ਪਰ ਡੂੰਘੀ ਹੋਣੀ ਹੈ ਨਾ ਇਹ?
ਡੂੰਘੀ ਤਾਂ ਉਹ ਉਹਨਾਂ ਨੇ ਨਾ ਉਹ ਖੰਭੇ ਜਿਹੇ ਜਿਹੜੇ ਲਾਏ ਹੋਏ ਆ, ਬਾੜ ਕਰੀ ਹੋਈ ਆ, ਉਹ ਤੋਂ ਅੱਗੇ ਡੂੰਘੀ ਹੋਆ। ਉੱਥੇ ਤੱਕ ਮਤਲਬ ਲਿਮਟ ਆ ਇਹਦੀ ਵੀ ਬੰਦਾ ਜੇ ਕਿਸੇ ਨੇ ਜਾਣਾ, ਜੇ ਕਿਸੇ ਨੇ ਜਾਣਾ ਉੱਥੇ ਤੱਕ ਜਾ ਸਕਦਾ, ਉਹ ਤੇ ਅੱਗੇ ਤਾਂ ਡੂੰਘੀ ਆ। ਉਹ ਪੂਰੀ ਨਦੀ ਨੂੰ ਐ ਬਾੜ ਕਰੀ ਹੋਈ ਸਿਰੇ ਤੇ ਸਿਰੇ ਤੱਕ।
ਸੋ ਚੱਲਦੇ ਆ ਜੀ ਫਿਰ।
ਬਣਾਇਆ ਵਾ, ਮੱਥਾ ਟੇਕ ਕੇ ਸਾਰਾ ਕੁਝ ਬਣਾ ਲਿਆ, ਫਿਰ ਇਹ ਪਾਉਣਾ ਅਸੀਂ ਬਾਅਦ ਚ ਆ ਬਾਈ।
ਨਹੀਂ, ਉਹ ਲਾਈਨ ਵਾਈਜ਼ ਚੱਲ ਹੋਣਾ।
ਲਾਈਨ ਚੱਲਣਾ ਪੈਂਦਾ। ਹੁਣ ਲੋਕਾਂ ਨੂੰ ਤਾਂ ਇਹ ਵੀ ਬਸ ਪਹਿਲਾਂ ਇਹ ਦਿਖਾਓ ਵੀ ਤੁਸੀਂ ਉੱਠੇ ਕਾਹਤੇ ਨਹੀਂ, ਫਲਾਣਾ ਨਹੀਂ ਹੋਇਆ, ਢਿਮਕਾ ਨਹੀਂ ਹੋਇਆ।
ਬਿਲਕੁਲ। ਚਲੋ ਕੋਈ ਗੱਲ ਨਹੀਂ।
ਜੇ ਦਿਮਾਗ ਆ ਲੋਕਾਂ ਦੀ, ਉਹ ਬੋਲੀ ਜਾਂਦਾ ਏ।
ਜਿੰਨੀ ਕੁ
ਮੂਰਖ ਆ ਨਾ ਮੰਮੀ ਤਾਂ ਸਾਰੇ ਤਲਾਅ ਨੂੰ ਗੰਦਾ ਕਰ ਦਿੰਦਾ ਏ, ਉਹ ਗੱਲ ਬਣ ਜਾਂਦੀ ਆ।
ਤੇ ਇੱਧਰ ਆ ਗੁਰਦੁਆਰਾ ਸਾਹਿਬ ਦੇ ਵੀ ਭਾਈ ਨੀਚੇ ਮੈਨੂੰ ਲੱਗਦਾ ਪਾਣੀ ਭਰਨ ਵਾਸਤੇ ਕੁਛ ਕਰਿਆ ਹੋਇਆ, ਬਣਾਇਆ ਹੋਇਆ ਹੈ ਨਾ, ਤੇ ਸਰੋਵਰ ਟਾਈਪ ਜਿਵੇਂ ਹੁੰਦਾ ਏ। ਤੇ ਬਾਕੀ ਚਲੋ ਅੰਦਰ ਜਾ ਕੇ ਦੇਖਦੇ ਆਂ ਜੀ, ਪਹਿਲਾਂ ਹੁਣ ਨੀਚੇ ਮਾਰ ਆਈਏ ਗੇੜਾ।
ਨੀਚੇ ਜਾਇਓ ਤੁਸੀਂ, ਮੈਂ ਫੜਦੀ ਆ, ਫਿਰ ਕਰਿਓ ਦਰਸ਼ਨ।
ਚਲੋ ਜੀ।
ਨਗੀਨਾ ਸਾਹਿਬ ਤੇ ਜਾ ਕੇ।
ਚਲੋ ਜੀ, ਚਲੋ ਨੀਚੇ ਚੱਲਦੇ ਆਂ।
ਹੁਣ ਭਾਈ ਬੱਚਾ ਵੀ ਸਾਂਭਣਾ ਪੈਂਦਾ। ਲੋਕ ਤਾਂ ਮੂੰਹ ਹਿਲਾਈ ਜਾਂਦੇ ਆ। ਹੁਣ ਤੜਕੇ ਨੂੰ 3, 1:30 ਵਜੇ ਨਿਆਣੇ ਨੂੰ ਬਾਹਰ ਲੈ ਕੇ ਆਉਂਗੇ, ਬਿਮਾਰ ਨਹੀਂ ਹੋਊਗੀ?
ਬਿਲਕੁਲ, ਬਿਲਕੁਲ।
ਅਸੀਂ ਆਪਣੇ ਬੱਚੇ ਨੂੰ ਵੀ ਦੇਖਣਾ। ਹਾਂ। ਵੀ ਭਾਈ ਨਾ ਦੋਹੇ ਚਲੇ ਗਏ, ਮੱਥਾ ਟੇਕਿਆ, ਤੁਸੀਂ ਜਾ ਆਓ। ਵੀਡੀਓ ਬਣਾ ਲਓ ਭਾਈ ਆਪਣਾ।
ਹੁਣ ਕੱਲ ਨੂੰ ਮੰਮੀ ਤੇ ਕਰਨ ਨੂੰ ਭੇਜੂਗੇ ਨਾ।
ਕੱਲ ਨੂੰ ਮੰਮੀ ਨੂੰ ਗਾਗਰ ਦੀ ਸੇਵਾ ਦਿਖਾਉਣੀ ਆ, ਹਨਾ?
ਕੱਲ ਨੂੰ ਮੈਂ ਦੇਖਣੀ।
ਹਾਂ। ਬਸ ਜੀ ਬਸ, ਧੰਨਵਾਦ ਜੀ, ਧੰਨਵਾਦ।
ਹੁਣ ਅਸੀਂ
ਮਾਤਾ ਚਾਹ ਦੀ, ਮਾਤਾ ਜੀ।
ਬਸ।
ਬਸ ਜੀ ਬਸ।
ਚਲੋ ਆਸ਼ੀਰਵਾਦ ਦਿਓ ਮਾਤਾ ਜੀ।
ਨਹੀਂ ਜੀ, ਹੁਣ ਅਸੀਂ ਆਹ ਦੇਖ ਲੈਣੀ।
ਨੀਚੇ ਜਾ ਆਈਏ ਮੰਮੀ ਪਹਿਲਾਂ, ਹਾਂ।
ਕੱਲ ਨੂੰ ਦੇਖੂਗੇ ਅਸੀਂ।
ਅਸੀਂ ਤਾਂ ਮੰਮੀ ਕਰਿਆ ਏ ਗਾਗਰ ਦੀ ਸੇਵਾ, ਕੱਲ ਨੂੰ ਤੁਹਾਨੂੰ ਦਿਖਾ ਦੇਣਾ।
ਮੈਂ ਦੇਖਣੀ, ਮੈਂ ਜਾਣ ਕੇ ਇਹਨਾਂ ਨੂੰ ਕਹਿ ਤਾ, ਮੈਂ ਕਿ ਤੁਸੀਂ ਜਾਓ ਭਾਈ, ਮੈਂ ਕੁੜੀ ਸਾਂਭਣੀ ਆ।
ਹਾਂ, ਕੱਲ ਨੂੰ ਫਿਰ ਜੈਸਮੀਨ ਗੁੜੀਆ ਸਾਂਭ ਲੂੰਗੀ, ਆਪਾਂ ਚੱਲੂਗੇ।
ਹਾਂ।
ਠੀਕ ਹੈ ਨਾ?
ਕਮੈਂਟ ਕਰਨੇ ਤੇ ਪਹਿਲਾਂ ਅਸੀਂ ਜਾ ਆਏ ਭਾਈ ਨਿਆਣੇ। ਇਹ ਆਪਣੇ
ਉਹ ਚੱਲ ਮੰਮੀ, ਕੋਈ ਨਹੀਂ, ਇੰਨੀ ਨਹੀਂ ਟੈਨਸ਼ਨ ਲਈਦੀ ਹੁੰਦੀ। ਚਲੋ ਫਿਰ ਚੱਲੀਏ ਥੱਲੇ ਦੇਖਣ। ਗੋਦਾਵਰੀ ਨਦੀ ਆ ਜੀ ਇਹ, ਇੱਥੋਂ ਗਾਗਰ ਦੀ ਸੇਵਾ ਜਾਂਦੀ ਆ ਜੀ। ਗੁਰੂ ਮਹਾਰਾਜ ਦੇ ਜੋ ਸਥਾਨ ਹੈ ਜੀ ਅੰਦਰ, ਉਸ ਨੂੰ ਇਸ਼ਨਾਨ ਕਰਾਇਆ ਜਾਂਦਾ ਜੀ ਸਵੇਰੇ ਸਵੇਰੇ। ਤੇ 2 ਵਜੇ, 1:30 ਕੁ ਵਜੇ ਹੀ ਲਾ ਲਓ, 1:30 ਕੁ ਵਜੇ ਸੰਗਤ ਉੱਥੇ ਜਮ੍ਹਾਂ ਹੋਣ ਲੱਗ ਜਾਂਦੀ ਹੈ ਜੀ। ਤਕਰੀਬਨ 1:30 ਵਜੇ ਸੰਗਤ ਜਮ੍ਹਾਂ ਹੋਣ ਲੱਗ ਜਾਂਦੀ ਹੈ ਤੇ 2:15 ਵਜੇ ਉੱਥੋਂ ਤੁਰਦੇ ਆ ਜੀ ਇਹ ਗਾਗਰ ਦੀ ਸੇਵਾ ਲਈ। ਤੇ ਉਹ ਸਾਹਮਣੇ ਜੋ ਪੀਲਾ ਗੇਟ ਦਿਖ ਰਿਹਾ ਜੀ, ਉਹ ਉੱਥੋਂ ਅੰਦਰ ਤੋਂ ਭਰੀ ਜਾਂਦੀ ਹੈ ਜੀ ਗਾਗਰ। ਉੱਥੇ ਤੋਂ ਸ਼ੁਰੂ ਹੁੰਦੀ ਹੈ ਜੀ ਸੇਵਾ ਗਾਗਰ ਦੀ। ਬਾਕੀ ਦੇਖ ਸਕਦੇ ਆ ਹੁਣ ਫਿਲਹਾਲ ਪਾਣੀ ਉਤਰਿਆ ਹੋਇਆ ਨਦੀ ਦਾ, ਹਨਾ। ਤੇ ਪਾਣੀ ਕਹਿੰਦੇ ਕਾਫੀ ਵੱਧ ਵੀ ਜਾਂਦਾ ਉਰੇ। ਤੇ ਬਾਕੀ ਹੁਣ ਦੇਖਦੇ ਆ ਜੀ ਨੇੜੇ ਜਾ ਕੇ। ਆ ਵਿੱਚ ਬਾਬਾ ਅਤਰ ਸਿੰਘ ਜੀ, ਇਹ ਸਥਾਨ ਬਣੇ ਹੋਏ ਆ ਜੀ, ਤੇ ਟੇਕਦੇ ਆ ਮੱਥਾ। ਉਹ ਸਥਾਨ ਵੀ ਹੈਗੇ ਆ, ਕਿਸੇ ਧਾਰਮਿਕ ਸਥਾਨ ਹੈ ਉਹ ਵੀ।
ਤੇ ਨਦੀ ਭਾਈ ਬਹੁਤ ਬੜੀ ਆ ਇਹ, ਇਹਦਾ ਲੰਬਾਈ ਚੌੜਾਈ ਕਾਫੀ ਜ਼ਿਆਦਾ ਬੜੀ ਆ। ਤੇ ਜਿਹੜੀ ਗਾਗਰ ਦੀ ਸੇਵਾ ਹੈ ਜੀ, ਉਹ ਦੇਖਦੇ ਆ ਹੁਣ। ਉਹ ਪਾਣੀ ਜਿਹੜਾ ਉੱਪਰ ਇੱਥੇ ਅੰਦਰ ਪਾਣੀ ਆਇਆ ਵਾ ਹੁੰਦਾ ਜਿਹੜਾ ਪੀਲੇ ਗੇਟ ਵਾਲੇ ਦੇ ਅੰਦਰ ਵੀ, ਉਹ ਮੈਨੂੰ ਲੱਗਦਾ ਵੀ ਕੋਈ ਸ਼ਾਇਦ ਮੋਟਰ ਮੋਟਰ ਨਾਲ ਨੀਚੇ ਤੋਂ ਚੱਕਦੇ ਹੋਣੇ ਆ ਤੇ ਉੱਥੇ ਭਰ ਲੈਂਦੇ ਆ ਬੌਲੀ, ਉੱਥੋਂ ਫਿਰ ਗਾਗਰ ਭਰੀ ਜਾਂਦੀ ਆ ਜੀ।
ਫਿਰ ਕਿੱਥੇ ਲੈ ਕੇ ਜਾਂਦੇ ਜੀਜੂ?
ਫੇਰ ਲੈ ਕੇ ਜਾਂਦੇ ਆ ਪੁੱਤ ਉੱਥੇ ਮੇਨ ਦਰਬਾਰ ਸਾਹਿਬ। ਹਾਂ, ਹਜੂਰ ਸਾਹਿਬ ਮੇਨ ਗੁਰਦੁਆਰਾ ਜਿਹੜਾ। ਮਿਲੋ ਜੀ ਇੱਧਰ ਮੰਮੀ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮਾਤਾ ਜੀ ਠੀਕ ਆ? ਖੁਸ਼ ਆ ਜੀ? ਸਾਡਾ ਮੇਨ ਭਾਈ ਇਹ ਰਹਿੰਦਾ ਸਿਸਟਮ ਵੀ ਸਾਡੀ ਮਾਤਾ ਖੁਸ਼ ਰਹੇ। ਹਾਂ। ਮਾਤਾ ਨੂੰ ਐਨ ਚੰਗੀ ਤਰ੍ਹਾਂ ਦਰਸ਼ਨ ਕਰਾਏ ਸਾਰੇ ਗੁਰਦੁਆਰਾ ਸਾਹਿਬਾਨਾਂ ਦੇ। ਸੋ
ਬਸ ਹੁਣ ਮਾੜਾ ਜਿਹਾ ਜਾਇਆ ਮੈਂ।
ਜਾਇਓ, ਜਾਇਓ, ਜਾਇਓ।
ਜਲ ਦਾ।
ਜ਼ਰੂਰ, ਜ਼ਰੂਰ। ਹਾਂ, ਜ਼ਰੂਰ ਟੇਕੋ ਮੱਥਾ। ਇੱਧਰ ਇਹ ਮੰਦਿਰ ਬਣਾਇਆ ਹੋਇਆ ਜੀ, ਸ਼ਿਵਲਿੰਗ ਰੱਖੇ ਹੋਏ ਅੰਦਰ। ਤੇ ਵਾਹ। ਮੰਮੀ, ਪਿੱਛੇ ਪੱਲਾ ਭਿੱਜ ਗਿਆ ਆ ਇਹਦੇ 'ਚ। ਲਓ ਜੀ, ਇੱਥੋਂ ਕੋਈ ਮੋਟਰ ਲੱਗਦੀ ਆ ਜੀ, ਕੋਈ ਮੋਟਰ ਲੱਗਦੀ ਆ ਜਿਹੜੀ ਪਾਣੀ ਚੱਕ ਕੇ, ਆ ਦੇਖੋ ਤੁਸੀਂ ਪਾਣੀ ਦੀ ਆਵਾਜ਼ ਸੁਣ ਸਕਦੇ ਆ, ਪਾਣੀ ਅੰਦਰ ਜਾਂਦਾ ਤੇ ਮਤਲਬ ਪਾਣੀ ਘੁੰਮਦਾ ਰਹਿੰਦਾ ਕਹਿ ਲਓ, ਤਾਜ਼ਾ ਜਾਈ ਜਾਂਦਾ ਤੇ ਵਿੱਚੋਂ ਆਈ ਵੀ ਜਾਂਦਾ। ਆ ਤੁਸੀਂ ਪਾਣੀ ਦੀ ਆਵਾਜ਼ ਸੁਣ ਸਕਦੇ ਆ। ਇੱਥੇ ਹੈ ਤਾਂ ਅੰਡਰਗਰਾਉਂਡ ਆ ਹੁਣ ਇਹ। ਕਰਨ ਪੁੱਤ, ਗਿਰ ਜਾਂਦੀ ਹੁੰਦੀ ਸਲੇਪ ਵਿੱਚ ਗਿਰਦਾ ਸੁਣਦਾ ਇਹ, ਗਿਰ ਜਾਂਦੀ ਹੁੰਦੀ ਕਈ ਵਾਰ, ਉਹ ਪਹਿਲਾਂ ਹੀ ਟੁੱਟੀ ਵੀ ਆ, ਤੈਨੂੰ ਪਤਾ।
ਹੋਰ ਕਿਆ?
ਇਲਤਾਂ ਨਹੀਂ ਕਰੀਦੀਆਂ ਹੁੰਦੀਆਂ। ਤੇ ਇਹਦੇ ਵਿੱਚ ਹੁਣ ਪਾਣੀ, ਹਾਂ, ਗਿਰਦਾ ਸੁਣ ਰਿਹਾ ਜੀ, ਮਤਲਬ ਨਵਾਂ ਪਾਣੀ ਆਈ ਜਾਂਦਾ, ਪੁਰਾਣਾ ਨਿਕਲੀ ਜਾਂਦਾ। ਐਵੇਂ ਬਣਾਇਆ ਹੋਇਆ ਜੀ ਇਹ ਸਾਰਾ ਸਿਸਟਮ ਭਾਈ। ਤੇ ਆਹ ਦੇਖੋ, ਆਹ ਪੈਪ ਆਂਦਾ ਅੰਦਰੋਂ ਓਵਰਫਲੋ ਵਾਲਾ ਪਾਣੀ ਵਾਲਾ।
ਤੇ ਚਲੋ ਖੋਲ੍ਹਣਾ ਦਾ। ਆਹ ਦੇਖੋ ਜੀ, ਅੰਦਰੋਂ ਪਾਣੀ ਆ ਰਿਹਾ ਓਵਰਫਲੋ ਵਾਲਾ। ਤੇ ਐਦਾਂ ਅੰਦਰ ਭਾਈ ਪਾਣੀ ਚੱਲਦਾ ਰਹਿੰਦਾ। ਇੱਥੋਂ ਗਾਗਰ ਦੀ ਸੇਵਾ ਭਰ ਕੇ ਲੈ ਕੇ ਜਾਂਦੇ ਮੰਮੀ। ਹਾਂ, ਐਨ ਅੰਦਰ ਵਾਲਾ ਪਾਣੀ ਤਾਂ ਐਨ ਬਿਲਕੁਲ ਹੀ ਪਿਆ ਸਾਫ਼, ਕੋਈ ਲਿਫਾਫਾ ਨਹੀਂ, ਕੋਈ ਕੁਛ ਨਹੀਂ। ਤੇ ਮਤਲਬ ਐਨ ਪਾਣੀ ਫਿਲਟਰ ਹੋ ਕੇ ਆਉਂਦਾ।
ਜੀਜੂ, ਹੈ ਕਿਹੜੀ ਇਹ?
ਇਹ ਪੁੱਤ ਗੋਦਾਵਰੀ ਨਦੀ ਆ। ਹਾਂ, ਤੇ ਆਜੋ ਚੱਲਦੇ ਆ। ਹੁਣ ਤਾਂ ਇਸ ਸਥਾਨ ਨੂੰ ਜੀ ਤਾਲਾ ਲੱਗਿਆ ਹੋਇਆ। ਬਾਕੀ ਪਹਿਲਾਂ ਵਾਲੇ ਬਲੌਗ 'ਚ ਤੁਸੀਂ ਦੇਖ ਹੀ ਲੈਣਾ, ਜਿਹੜਾ ਗਾਗਰ ਵਾਲਾ ਬਲੌਗ ਪਾਉਣਾ ਜੀ ਅਸੀਂ, ਉਹਦੇ ਵਿੱਚ ਇੱਥੋਂ ਗਾਗਰ ਭਰ ਕੇ ਲੈ ਗਏ ਸੀਗੇ ਅਸੀਂ। ਹਾਂਜੀ, ਇੱਥੇ ਨੂੰ ਨਹੀਂ ਪੁੱਤ ਦਿਖਣਾ, ਅੰਦਰ ਨੇ ਹਨੇਰਾ ਏ ਅੰਦਰ। ਅੰਦਰ ਹਨੇਰਾ ਪੁੱਤ, ਇੱਥੇ ਨੂੰ ਕਿੱਥੇ ਦਿਖਣਾ? ਹਨੇਰਾ ਹੋਣਾ ਅੰਦਰ। ਦਿਖਦਾ? ਹਾਂ, ਪਾਣੀ ਬਿਲਕੁਲ ਬਰਾਬਰ ਹੀ ਆ ਜੀ। ਆ ਦੇਖੋ, ਇਹ ਪਾਣੀ ਖੜਾ ਜੀ ਸਾਰਾ, ਬਰਾਬਰ ਹੀ ਖੜਾ ਪਾਣੀ। ਕੈਮਰੇ 'ਚ ਨਹੀਂ ਦਿਖਦਾ, ਵੈਸੇ ਦਿਖਦਾ। ਤੇ ਇੱਥੇ ਤੱਕ ਕਹਿ ਲਓ ਵੀ ਭਰਿਆ ਹੋਇਆ ਜੀ ਇਹ ਸਥਾਨ ਗਾਗਰ ਵਾਸਤੇ। ਸੋ ਡੂੰਘਾ ਵੀ ਅੱਜ ਵਿੱਚ ਨੂੰ, ਇਹ ਵਿੱਚ ਪੌੜੀ ਵੀ ਉਤਰਦੀ ਆ, ਮੰਨ ਲਓ। ਹਾਂ, ਵਿੱਚ ਦੋ ਤਿੰਨ ਪੌੜੀਆਂ ਦੇ ਸਟੈਪ ਤਿੰਨ ਚਾਰ ਦੇ ਹੈਗੇ ਆ।
ਉੱਪਰ ਦਿਖ ਸਕਦਾ ਪਾਣੀ ਵੈਸੇ, ਉੱਚਾ ਹੈ ਨਾ।
ਦਿਖ ਤਾਂ ਸਕਦਾ। ਲਓ ਜੀ, ਆਹਾ ਭਾਈ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ। ਜਦੋਂ ਬਾਈ ਜੀ ਸੰਗਤ ਹੁੰਦੀ ਆ ਸਵੇਰੇ ਗਾਗਰ ਨਾਲ, ਆ ਪੌੜੀਆਂ ਵੀ ਸਾਰੀਆਂ ਸੰਗਤ ਨਾਲ ਭਰੀਆਂ ਵੀਆਂ ਹੁੰਦੀਆਂ ਜੀ। ਆਹ ਜਗ੍ਹਾ ਤਾਂ ਚਲੋ ਜਿੱਥੇ ਅਸੀਂ ਫਿਰਦੇ ਆਂ, ਇਹ ਤਾਂ ਹੁੰਦੀ ਓ ਹੁੰਦੀ ਭਰੀ ਵੀ, ਤੇ ਪੌੜੀਆਂ ਵੀ ਸਾਰੀਆਂ ਸੰਗਤ ਨਾਲ ਹੀ ਭਰੀਆਂ ਵੀਆਂ ਹੁੰਦੀਆਂ, ਇੰਨੀ ਸੰਗਤ ਹੁੰਦੀ ਨਾਲ, ਬਹੁਤ ਇਕੱਠ ਹੁੰਦਾ ਜੀ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ, ਗੁਰਦੁਆਰਾ ਸ਼੍ਰੀ ਨਗੀਨਾ ਘਾਟ ਜੀ। ਕਰਦੇ ਆਂ ਜੀ ਦਰਸ਼ਨ, ਨਾਲੇ ਕਰਾਉਂਦੇ ਆਂ ਤੁਹਾਨੂੰ। ਇਹ ਮੰਮੀ ਆ ਦੇਖ, ਨੀਚੇ ਨਾ ਸਰੋਵਰ ਬਣਾਇਆ ਹੋਇਆ ਗੁਰਦੁਆਰਾ ਸਾਹਿਬ ਦੇ ਥੱਲੇ, ਆ ਦੇਖੋ।
ਅੱਛਾ।
ਇਹਨੂੰ ਭਰ ਲੈਂਦੇ ਹੋਣੇ ਆ, ਨਾਲੇ ਇਸ਼ਨਾਨ ਕਰੀ ਜਾਂਦੇ ਜੇ ਕਿਸੇ ਨੇ ਕਰਨਾ।
ਹਾਂ, ਆਹ ਸੰਗਲ ਵੀ ਲਾਏ।
ਹਾਂ, ਸੰਗਲ ਲਾਏ ਹੋਏ ਆ ਦੇਖੋ ਨਹਾਉਣ ਵਾਸਤੇ। ਤੇ ਬਹੁਤ ਵਧੀਆ ਭਾਈ, ਜਗ੍ਹਾ ਦੀ ਵੀ ਬੱਚਤ ਆ। ਜਗ੍ਹਾ ਦੀ ਵੀ ਬੱਚਤ ਆ।
ਜਗ੍ਹਾ ਦੀ ਵੀ।
ਹਾਂ, ਵਧੀਆ ਬਣਾਇਆ ਹੋਇਆ।
ਸੋਹਣੀ ਲੱਗਦੀ, ਹੌਲੀ ਪਈ। ਹੋਰ ਦੇਖ ਲਓ ਜੀ।
ਅੱਗੇ ਦੁਕਾਨਾਂ ਬਥੇਰੀਆਂ ਹੋਣੀਆਂ, ਅੱਗੇ ਤੇ ਦੇਖ ਲਿਓ।
ਵੈਸੇ ਉਹਨਾਂ ਨੇ ਮੈਨੂੰ ਕਹਿ ਦਿੱਤਾ ਵੀ ਸਾਨੂੰ ਚੁੰਨੀਆਂ ਹੀ ਲੈ ਕੇ ਆਈਂ।
ਕਿਆ?
ਮੈਂ ਉਹਨਾਂ ਨੂੰ ਪੁੱਛਿਆ ਨਾ ਵੀ ਕਿਆ ਲੈਣਾ ਵੀ ਦੀਦੀ ਚੁੰਨੀਆਂ ਟੌਪਸ ਟੁਪਸ, ਦੀਦੀ ਕਹਿੰਦੇ ਟੌਪਸ ਤੁਸੀਂ ਮਨੀਕਰਨ ਸਾਹਿਬ ਤੇ ਲਿਆਏ ਤੇ ਵੀ ਹੁਣ ਤੁਸੀਂ ਚੁੰਨੀਆਂ ਹੀ ਲਿਆ ਦਿਓ।
ਮਾਤਾ ਨੂੰ। ਉਹ ਮਾਤਾ ਨੂੰ ਵੀ ਚੁੰਨੀ ਲੈ ਕੇ ਜਾਣੀ ਹੈ ਜਿਹੜੀ ਆਪਣੇ ਘਰਾਂ ਆਈ ਤੀ ਮਾਤਾ। ਤੇ ਚਲੋ ਭਾਈ ਫਿਰ ਅੱਗੇ। ਲਓ ਜੀ, ਇਹ ਦਰਬਾਰ ਸਾਹਿਬ ਜਿਹੜਾ ਬਾਬਾ ਨਿਧਾਨ ਸਿੰਘ ਜੀ ਦਾ ਲੰਗਰ ਹਾਲ ਹੈ ਜੀ। ਇੱਧਰ ਪ੍ਰਸ਼ਾਦਾ ਚੱਲ ਰਿਹਾ ਜੀ। ਲੰਗਰ ਹਾਲ ਦੇ ਉੱਪਰ ਦਰਬਾਰ ਸਾਹਿਬ ਬਣਿਆ ਹੋਇਆ ਜੀ। ਤੇ ਉਰੇ ਵੀ ਮੱਥਾ ਟੇਕਦੇ ਆ। ਤੇ ਇੱਧਰ ਨੀਚੇ ਲੰਗਰ ਚੱਲ ਰਿਹਾ ਜੀ, ਲੰਗਰ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਜੀ, ਅਟੁੱਟ ਵਰਤ ਰਿਹਾ।
ਕਹਿੰਦੇ ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਹੀਰਾ ਮਤਲਬ ਸਾਨੂੰ ਪਰਮਾਤਮਾ ਨੇ ਕਿੰਨੀਆਂ ਜੂਨਾਂ ਭੁਗਤੀਆਂ ਇਸ ਜਨਮ ਦੇ ਵਿੱਚ ਪਾਏ। ਅਸੀਂ ਆਪ ਭੁਗਤੀਆਂ ਤਾਂ ਅਸੀਂ ਇਸ ਜਨਮ ਦੇ ਵਿੱਚ ਆਏ, ਤਾਂ ਹੀਰੇ ਜੈਸਾ ਸਾਡਾ ਹੋ ਗਿਆ ਜਨਮ। ਕੌਡੀ ਬਦਲੇ ਜਾਏ, ਅਸੀਂ ਝੂਠ ਬੋਲਦੇ ਹਾਂ, ਫਰੇਬ ਕਰਦੇ ਹਾਂ, ਠੱਗੀਆਂ ਠੋਰੀਆਂ ਕਰਦੇ ਹਾਂ, ਕਿਸੇ ਨਾਲ ਮਾੜੀਆਂ ਗੱਲਾਂ ਕਰਦੇ ਹਾਂ, ਕਿਸੇ ਨਾਲ ਮਾੜੇ ਕੰਮ ਕਰਦੇ ਹਾਂ, ਸਾਡਾ ਕੌਡੀ ਦੇ ਬਦਲੇ ਫਿਰ ਸਰੀਰ ਕੋਈ ਭਾਅ ਨਹੀਂ ਆਉਂਦਾ ਉਹਦਾ।
ਬਿਲਕੁਲ।
ਵੈਸੇ
ਵਾਹਿਗੁਰੂ, ਵਾਹਿਗੁਰੂ।